ਕਈ ਅਜਿਹੇ ਚਿੱਤਰਕਾਰ ਹੁੰਦੇ ਨੇ, ਤਸਵੀਰ ਦੇਖ ਲੈਂਦੇ ਨੇ, ਆਪਣੇ ਜ਼ਿਹਨ ਦੇ ਵਿੱਚ, ਮਨ ਦੇ ਵਿੱਚ ਵਸਾ ਲੈਂਦੇ ਨੇ, ਫਿਰ ਉਹਨੂੰ ਹੂਬਹੂ ਬਣਾਉਣ ਦੀ ਕੋਸ਼ਿਸ਼ ਕਰਦੇ ਨੇ।
ਉਹਨਾਂ ਦਾ ਇੱਕ ਰॉ ਸਕੈਚ ਮੈਂ ਕਾਪੀ 'ਤੇ ਜਾਂ ਉਹਦੇ 'ਤੇ ਪੈਨਸਿਲ ਨਾਲ ਡਰੋਅ ਕਰਕੇ ਦੇਖ ਲੈਂਦੀ ਹਾਂ ਕਿ ਇਹਦੇ ਡਾਇਮੈਂਸ਼ਨਸ ਕੀ ਹੋਣੇ ਚਾਹੀਦੇ ਨੇ, ਕਿੰਨਾ ਕੁ ਵੱਡਾ ਹੋਣਾ ਚਾਹੀਦਾ, ਕਿੰਨਾ ਛੋਟਾ ਹੋਣਾ ਚਾਹੀਦਾ। ਇੱਕ ਇਹਦਾ ਰਫ ਸਕੈਚ ਜਿਹੜਾ ਉਹ ਮੈਂ ਕਿਸੇ ਪੇਪਰ 'ਤੇ ਬਣਾ ਕੇ ਦੇਖ ਲੈਂਦੀ ਹਾਂ।
ਤੁਹਾਡਾ ਕਿਵੇਂ ਸ਼ੌਂਕ ਪਿਆ? ਇੰਨੀਆਂ ਸੋਹਣੀਆਂ ਪੇਂਟਿੰਗਸ, ਚਿੱਤਰ ਬਣਾਏ ਹੋਏ ਨੇ ਵੱਖਰੇ ਵੱਖਰੇ, ਆਪਾਂ ਦੇਖਦੇ ਹਾਂ, ਇੱਕ ਓਂਕਾਰ ਦੇ ਮੂਲ ਮੰਤਰ ਦੇ ਨੇ, ਸਾਰੀਆਂ ਚੀਜ਼ਾਂ ਨੇ। ਇਹ ਕਿਵੇਂ ਤੁਹਾਡੇ ਜ਼ਿਹਨ ਦੇ ਵਿੱਚ ਆਇਆ, ਕਿਵੇਂ ਬਣਾਉਂਦੇ ਹੋ ਤੁਸੀਂ?
ਛੋਟੇ ਹੁੰਦੇ ਤੋਂ ਕੁਛ ਐਸਾ ਸ਼ੌਂਕ ਸੀਗਾ ਕਿ ਕੁਛ ਵੇਸਟ ਮਟੀਰੀਅਲ ਹੈ, ਸਾਨੂੰ ਉਹਨੂੰ ਯੂਟੀਲਾਈਜ਼ ਕਰਕੇ ਕੁਛ ਬਣਾਈਏ। ਉਹ ਕਰਦੇ ਕਰਦੇ ਕੁਛ ਕਰਾਫਟ ਕਰਨ ਦਾ ਮਨ ਕੀਤਾ, ਕਰਾਫਟ ਕੀਤਾ, ਫਿਰ ਲੱਗਿਆ ਕਿ ਇਹਦੇ ਵਿੱਚ ਮੂਲ ਮੰਤਰ ਸਾਹਿਬ ਲਿਖ ਦਿੰਦੇ ਹਾਂ ਅਤੇ ਇਹਦੀ ਸ਼ੋਅ ਜਿਹੜੀ ਹੈ ਥੋੜ੍ਹੀ ਹੋਰ ਵੱਧ ਜਾਏਗੀ।
ਮਤਲਬ ਗੁਰਬਾਣੀ ਦੀ ਵੀ ਆਪਾਂ ਦੇਖਦੇ ਹਾਂ, ਸਭ ਤੇਰੀ ਕੁਦਰਤ ਜਾਂ ਬਹੁਤ ਸਾਰੀਆਂ ਚੀਜ਼ਾਂ ਲਿਖੀਆਂ, ਇੱਕ ਓਂਕਾਰ ਲਿਖਿਆ ਹੋਇਆ, ਮੂਲ ਮੰਤਰ ਲਿਖਿਆ ਨਾ। ਇਹ ਇੱਕ ਜ਼ਿਹਨ ਦੇ ਵਿੱਚ ਹੁੰਦਾ ਕਿ ਬੰਦੇ ਨੇ ਉਹ ਚੀਜ਼ ਛਾਪਣੀ ਹੈ, ਉਹ ਲਿਖਣੀ ਹੈ, ਫਿਰ ਉਹ ਤੁਸੀਂ ਸੋਚਦੇ ਹੋ ਕਿਉਂ ਕਿ ਇਸ ਹਿਸਾਬ ਨਾਲ ਇਹਦੇ ਨਾਲ ਇਹ ਚੀਜ਼ ਢੁਕੇਗੀ, ਉੱਥੇ ਉਹ ਤਸਵੀਰ ਬਣਾਈ ਜਾਵੇ, ਉੱਥੇ ਉਹ ਚੀਜ਼ ਲਿਖੀ ਜਾਵੇ। ਥਕਾਵਟ ਦੂਰ ਹੁੰਦੀ ਹੈ ਜਦੋਂ ਫਿਰ ਇਹ ਚੀਜ਼ਾਂ ਨੂੰ ਕਰਦੇ ਹੋ, ਕੋਈ ਟੈਨਸ਼ਨ ਹੋਵੇ, ਕੋਈ ਅਜਿਹਾ ਤੁਹਾਡੇ ਨਾਲ ਕੋਈ ਇਨਸੀਡੈਂਟ ਹੋਵੇ ਸਾਂਝਾ?
ਬਿਲਕੁਲ, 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 ਬਿਲਕੁਲ। ਇਹ ਜੀ ਬਿਲਕੁਲ, ਐਸਾ ਕਈ ਵਾਰੀ ਐਸਾ ਹੁੰਦਾ ਕਿ ਆਪਣੀ ਬਾਡੀ ਤੋਂ ਅਸੀਂ ਠੀਕ ਨਹੀਂ ਫੀਲ ਕਰ ਰਹੇ ਹੁੰਦੇ ਹਾਂ, ਬਾਡੀ ਏਕ ਹੈ, ਸਿਰ ਦਰਦ ਹੈ ਜਾਂ ਕੁਛ ਅੱਜ ਐਨਰਜੀ ਜਿਹੀ ਨਹੀਂ ਲੱਗ ਰਹੀ ਹੈ।
ਹੂੰ ਹੂੰ
ਅਤੇ ਕਈ ਵਾਰੀ ਐਸਾ ਹੁੰਦਾ ਸੀਗਾ ਕਿ ਲੇਟੇ ਲੇਟੇ ਲੱਗਣਾ ਕਿ ਹੁਣ ਤਾਂ ਟਾਈਮ ਵੇਸਟ ਹੀ ਤਾਂ ਕਰ ਰਹੇ ਹਾਂ, ਇਹਦੇ ਨਾਲੋਂ ਚੰਗਾ ਕੁਛ ਕਰ ਹੀ ਲਈਏ।
ਹੂੰ
ਔਰ ਜਿਵੇਂ ਹੀ ਮੈਂ ਆਪਣਾ ਪੇਂਟ ਬਰੱਸ਼ ਚੁੱਕ ਕੇ ਜਾਂ ਕੁਛ ਵੀ ਕਰਕੇ ਇਹਨਾਂ ਨੂੰ ਕਰਨਾ ਸ਼ੁਰੂ ਕਰਦੀ ਸੀ, ਫਿਰ ਪਤਾ ਹੀ ਨਹੀਂ ਚੱਲਦਾ ਸੀਗਾ ਕਿ ਬਾਡੀ ਏਕ ਕਿੱਥੇ ਹੈ ਅਤੇ ਸਿਰ ਦਰਦ ਕਿੱਥੇ ਹੈ। ਅਤੇ ਮੇਰੇ ਵਾਸਤੇ ਮਤਲਬ ਮੈਡੀਟੇਸ਼ਨ ਵੀ ਇਹੀ ਹੈ, ਸਕੂਨ ਵੀ ਇਹੀ ਹੈ, ਸ਼ਾਂਤੀ, ਮਨ ਦੀ ਸ਼ਾਂਤੀ ਜਿਹੜੀ ਮਿਲਦੀ ਹੈ ਇਹਨੂੰ ਕਰਨ।
ਹੂੰ ਅਕਸਰ ਅਸੀਂ ਆਲਾ ਦੁਆਲਾ ਦੇਖਦੇ ਹਾਂ ਕਿ ਖੂਬਸੂਰਤ ਹੋਵੇ, ਜਦੋਂ ਅੱਖਾਂ ਦੇਖਣ ਤੇ ਦਿਲ ਭਰ ਜਾਵੇ, ਸਕੂਨ ਆਵੇ। ਪਰ ਕਈ ਅਜਿਹੀਆਂ ਥਾਵਾਂ ਹੁੰਦੀਆਂ ਨੇ, ਉਹਨਾਂ ਨੂੰ ਚੰਗਾ ਸੋਹਣਾ ਬਣਾਉਣਾ ਪੈਂਦਾ ਹੈ, ਪਰ ਕਈ ਅਜਿਹੀਆਂ ਥਾਵਾਂ ਹੁੰਦੀਆਂ ਨੇ, ਉਹਨਾਂ ਨੂੰ ਸਜਾਉਣਾ ਪੈਂਦਾ ਹੈ, ਦੇਖਣਾ ਪੈਂਦਾ ਕਿ ਕਿਹੜੀ ਚੀਜ਼ ਕਿੱਥੇ ਵਰਤੀ ਜਾ ਸਕਦੀ ਹੈ। ਕਈ ਅਜਿਹੇ ਚਿੱਤਰਕਾਰ ਹੁੰਦੇ ਨੇ, ਤਸਵੀਰ ਦੇਖ ਲੈਂਦੇ ਨੇ, ਆਪਣੇ ਜ਼ਿਹਨ ਦੇ ਵਿੱਚ, ਮਨ ਦੇ ਵਿੱਚ ਵਸਾ ਲੈਂਦੇ ਨੇ, ਫਿਰ ਉਹਨੂੰ ਹੂਬਹੂ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਇੱਕ ਤੁਸੀਂ ਬਗੀਚੀ ਕਿਆਰੀ ਦੇਖ ਰਹੇ ਹੋ ਛੋਟੀ ਜਿਹੀ ਤਸਵੀਰਾਂ ਦੀ, ਇਹ ਬਹੁਤ ਸਾਰੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ, ਵੱਖਰੇ ਵੱਖਰੇ ਢੰਗ ਨਾਲ ਬਣਾਈਆਂ ਗਈਆਂ ਨੇ। ਇਹ ਬਣਾਈਆਂ ਕਿਹਨਾਂ ਨੇ, ਕਿਸੇ ਤਰੀਕੇ ਨਾਲ ਬਣਾਈਆਂ ਨੇ, ਉਹ ਸਾਡੇ ਨਾਲ ਨੇ ਗੁਰਪ੍ਰੀਤ ਕੌਰ ਜੀ। ਅਸੀਂ ਉਹਨਾਂ ਦੇ ਨਾਲ ਇੰਟਰਵਿਊ ਕਰਨ ਦੇ ਲਈ ਉਹਨਾਂ ਦੇ ਘਰ ਪਹੁੰਚੇ ਹੋਏ ਹਾਂ। ਉਹਨਾਂ ਤੋਂ ਇਹ ਚੀਜ਼ਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੇ ਇਹ ਤਸਵੀਰਾਂ ਕਿਸ ਢੰਗ ਦੇ ਨਾਲ ਬਣਾਈਆਂ, ਕਿਉਂਕਿ ਕਈ ਵਾਰ ਅਜਿਹਾ ਹੁੰਦਾ ਕਿ ਗੋਡ ਗਿਫਟਡ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਕਿਸੇ ਪਾਸੋਂ ਸਿੱਖਿਆ ਨਹੀਂ ਹੁੰਦਾ। ਤਾਂ ਮੈਮ ਸਾਡੇ ਨਾਲ ਨੇ। ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸ਼ੁਰੂ ਦੇ ਵਿੱਚ ਇਹੀ ਕਿਹਾ ਕਿ ਜਦੋਂ ਵੀ ਕੋਈ ਚਿੱਤਰਕਾਰ ਹੁੰਦਾ ਹੈ, ਉਹ ਕਿਸੇ ਚੀਜ਼ ਨੂੰ ਦੇਖ ਲਏ, ਉਹ ਸੋਚਦਾ ਹੈ ਕਿ ਮੈਂ ਹੂਬਹੂ ਬਣਾਉਣ ਦੀ ਕੋਸ਼ਿਸ਼ ਕਰਾਂ ਜਾਂ ਇਸ ਤੋਂ ਸੋਹਣੀ ਬਣਾਉਣ ਦੀ ਕੋਸ਼ਿਸ਼ ਕਰਾਂ। ਤੁਹਾਡਾ ਕਿਵੇਂ ਸ਼ੌਂਕ ਪਿਆ? ਇੰਨੀਆਂ ਸੋਹਣੀਆਂ ਪੇਂਟਿੰਗਸ, ਚਿੱਤਰ ਬਣਾਏ ਹੋਏ ਨੇ ਵੱਖਰੇ ਵੱਖਰੇ, ਆਪਾਂ ਦੇਖਦੇ ਹਾਂ ਇੱਕ ਓਂਕਾਰ ਦੇ ਮੂਲ ਮੰਤਰ ਦੇ ਸਾਰੀਆਂ ਚੀਜ਼ਾਂ ਨੇ। ਇਹ ਕਿਵੇਂ ਤੁਹਾਡੇ ਜ਼ਿਹਨ ਦੇ ਵਿੱਚ ਆਇਆ, ਕਿਵੇਂ ਬਣਾਉਂਦੇ ਹੋ ਤੁਸੀਂ?
ਐਸਾ ਵੈਸੇ ਮੈਂ ਸੋਚਿਆ ਨਹੀਂ ਸੀਗਾ ਕਿ ਮੈਂ ਇਹ ਸਭ ਸ਼ੁਰੂ ਕਰਨਾ ਹੈ ਜਾਂ ਮੈਂ ਬਣਾਉਣਾ ਹੈ, ਲੇਕਿਨ ਕੁਛ ਟਾਈਮ ਹੁੰਦਾ ਬੰਦੇ ਕੋਲੋਂ ਫ੍ਰੀ ਹੁੰਦਾ ਅਤੇ ਜਿਹਨੂੰ ਅਸੀਂ ਹੌਬੀ ਟਾਈਮ ਕਹਿ ਸਕਦੇ ਹਾਂ, ਆਪਣੀ ਹੌਬੀ ਨੂੰ ਅੱਗੇ ਲਗਾਉਣ ਵਾਸਤੇ। ਅਤੇ ਛੋਟੇ ਹੁੰਦੇ ਤੋਂ ਕੁਛ ਐਸਾ ਸ਼ੌਂਕ ਸੀਗਾ ਕਿ ਕੁਛ ਵੇਸਟ ਮਟੀਰੀਅਲ ਹੈ, ਸਾਨੂੰ ਉਹਨੂੰ ਯੂਟੀਲਾਈਜ਼ ਕਰਕੇ ਕੁਛ ਬਣਾਈਏ। ਉਹ ਕਰਦੇ ਕਰਦੇ ਕੁਛ ਕਰਾਫਟ ਕਰਨ ਦਾ ਮਨ ਕੀਤਾ, ਕਰਾਫਟ ਕੀਤਾ, ਫਿਰ ਲੱਗਿਆ ਕਿ ਇਹਦੇ ਵਿੱਚ ਮੂਲ ਮੰਤਰ ਸਾਹਿਬ ਲਿਖ ਦਿੰਦੇ ਹਾਂ ਅਤੇ ਇਹਦੀ ਸ਼ੋਅ ਜਿਹੜੀ ਹੈ ਥੋੜ੍ਹੀ ਹੋਰ ਵੱਧ ਜਾਏਗੀ। ਮੂਲ ਮੰਤਰ ਸਾਹਿਬ ਲਿਖਿਆ, ਉਹ ਪਸੰਦ ਆਇਆ, ਚਲੋ ਅੱਛੀ ਗੱਲ ਹੈ, ਇੱਕ ਹੋਰ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਉਹਦੇ ਵਿੱਚ ਕੋਈ ਗੁਰਬਾਣੀ ਦੀ ਕੋਟ ਲਿਖ ਲਿੱਤੀ, ਕਿਉਂਕਿ ਕੁਛ ਹੋਮ ਡੈਕੋਰਸ ਮੈਂ ਪਹਿਲੇ ਬਣਾਉਂਦੀ ਰਹਿੰਦੀ ਸੀ ਘਰ, ਲੇਕਿਨ ਬਣਾ ਬਣਾ ਕੇ ਜਗ੍ਹਾ ਜਿਹੜੀ ਪੂਰੀ ਕਵਰ ਹੋ ਗਈ ਸੀ। ਲੱਗਿਆ ਹੁਣ ਕੁਛ ਡਿਫਰੈਂਟ ਬਣਾਈਏ, ਤਾਂ ਇਹ ਗੁਰਬਾਣੀ ਕੋਟਸ ਵਾਲੀ ਸਾਈਡ ਮੂਵ ਹੋਏ।
ਮਤਲਬ ਗੁਰਬਾਣੀ ਦੀ ਵੀ ਆਪਾਂ ਦੇਖ ਰਹੇ ਹਾਂ, ਸਭ ਤੇਰੀ ਕੁਦਰਤ ਜਾਂ ਬਹੁਤ ਸਾਰੀਆਂ ਚੀਜ਼ਾਂ ਲਿਖੀਆਂ, ਇੱਕ ਓਂਕਾਰ ਲਿਖਿਆ ਹੋਇਆ, ਮੂਲ ਮੰਤਰ ਲਿਖਿਆ ਨਾ। ਇਹ ਇੱਕ ਜ਼ਿਹਨ ਦੇ ਵਿੱਚ ਹੁੰਦਾ ਕਿ ਬੰਦੇ ਨੇ ਉਹ ਚੀਜ਼ ਛਾਪਣੀ ਹੈ, ਉਹ ਲਿਖਣੀ ਹੈ। ਫਿਰ ਉਹ ਤੁਸੀਂ ਸੋਚਦੇ ਹੋ ਕਿਉਂ ਕਿ ਇਸ ਹਿਸਾਬ ਨਾਲ ਇਹਦੇ ਨਾਲ ਇਹ ਚੀਜ਼ ਢੁਕੇਗੀ, ਉੱਥੇ ਉਹ ਤਸਵੀਰ ਬਣਾਈ ਜਾਵੇ, ਉੱਥੇ ਉਹ ਚੀਜ਼ ਲਿਖੀ ਜਾਵੇ?
ਪਹਿਲੇ ਤੁਕ ਬਾਅਦ ਵਿੱਚ ਡਿਸਾਈਡ ਕਰੀਦੀ ਏ, ਮਤਲਬ ਬਾਅਦ ਵਿੱਚ ਚੇਤੇ ਆਉਂਦੀ ਕਿ ਕੀ ਤੁਕ ਲਿਖੀਏ। ਕੁਛ ਐਸਾ ਹੈ ਕਿ ਆਪਣੇ ਆਪ ਹੀ ਆਪਣੇ ਐਕਸਪੈਰੀਮੈਂਟਸ ਨੂੰ ਕਰਦੇ ਕਰਦੇ ਕੋਈ ਵੀ ਡਿਜ਼ਾਈਨ ਬਣਾ ਦਿੰਦੇ ਹਾਂ। ਫਿਰ ਉਸ ਡਿਜ਼ਾਈਨ ਦੇ ਅਕੋਰਡਿੰਗ ਗੁਰਬਾਣੀ, ਕਿਉਂਕਿ ਅਥਾਹ ਸਮੁੰਦਰ ਹੈ, ਹਰ ਮਨ ਦਾ ਫੁਰਨਾ ਤੁਹਾਨੂੰ ਉਹਦੇ ਵਿੱਚ ਮਿਲ ਸਕਦਾ। ਅਤੇ ਉਸ ਪੇਂਟਿੰਗ ਨੂੰ ਕਿਹੜੀ ਗੁਰਬਾਣੀ ਦੀ ਤੁਕ ਜਿਹੜੀ ਹੋਰ ਸ਼ੋਅ ਮਤਲਬ ਅੱਛਾ ਕਰੇਗੀ, ਉਹਨੂੰ ਅਸੀਂ ਫਿਰ ਮੈਂ ਲਿਖਣ ਦੀ ਕੋਸ਼ਿਸ਼ ਕਰਦੀ ਹਾਂ, ਜੋ ਵਾਹਿਗੁਰੂ ਲਿਖਵਾਉਂਦਾ ਹੈ। ਬੇਸਿਕਲੀ ਵਾਹਿਗੁਰੂ ਦੀ ਮਿਹਰ ਹੈ ਕਿ ਜੋ ਵੀ ਉਹ ਲਿਖਵਾਉਂਦਾ ਹੈ।
ਇੱਕ ਇਹ ਵੀ ਹੁੰਦਾ ਮੈਮ, ਆਮ ਤੌਰ 'ਤੇ ਸਿੱਖਣਾ ਪੈਂਦਾ, ਕੋਚਿੰਗ ਲੈਣੀ ਪੈਂਦੀ ਹੈ, ਤੁਸੀਂ ਆਪ ਖੁਦ ਟੀਚਰ ਹੋ, ਬੱਚਿਆਂ ਨੂੰ ਸਿਖਾਉਣਾ ਪੈਂਦਾ ਕਿ ਇਸ ਹਿਸਾਬ ਨਾਲ ਇਸ ਚੀਜ਼ ਨੂੰ ਕਰੋ, ਦੁਹਰਾਓ, ਸਾਰੀਆਂ ਚੀਜ਼ਾਂ ਸਿੱਖਣਾ ਪੈਂਦੀਆਂ ਨੇ। ਤੁਸੀਂ ਕਿੱਥੋਂ ਸਿੱਖੇ ਹੋ, ਫਿਰ ਉਸ ਤੋਂ ਬਾਅਦ ਕਾਪੀ ਕੀਤਾ ਅੱਗੇ ਵੀ ਆਪਣੀ ਜੀਵਨੀ ਦੇ ਵਿੱਚ? ਪਹਿਲਾਂ ਕਿੱਥੋਂ ਕੋਚਿੰਗ ਲਈ ਹੋਵੇ, ਫਿਰ ਅੱਗੇ ਤੁਸੀਂ ਆ ਬਣਾਉਣੀਆਂ ਸ਼ੁਰੂ ਕਰਤੀਆਂ?
ਨਹੀਂ, ਇੱਦਾਂ ਹੈ ਕਿ ਅੱਜ ਕੱਲ੍ਹ ਇੰਟਰਨੈਟ ਸਭ ਤੋਂ ਸਾਰਿਆਂ ਦਾ ਟੀਚਰ ਹੈਗਾ। ਇੰਟਰਨੈਟ 'ਤੇ ਬਹੁਤ ਸਾਰੀਆਂ ਸੋਸ਼ਲ ਐਪਸ 'ਤੇ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਹੈਗੀਆਂ ਜਿਨ੍ਹਾਂ ਤੋਂ ਅਸੀਂ ਸਿੱਖ ਸਕਦੇ ਹਾਂ, ਫ੍ਰੀ ਦੇ ਟਿਊਟੋਰੀਅਲਸ ਨੇ। ਉਹਨਾਂ ਨੂੰ ਦੇਖ ਦੇਖ ਕੇ ਕੁਛ ਕੁਛ ਟਰਾਈ ਕਰਦੀ ਰਹਿੰਦੀ ਸੀ, ਬਣਾਉਣ ਦੀ ਕੋਸ਼ਿਸ਼ ਕਰਦੀ ਰਹਿੰਦੀ ਸੀ, ਪਰ ਫਿਰ ਵੀ ਆਊਟਕਮ ਮੈਨੂੰ ਵਾਓ ਵਾਲਾ ਫੈਕਟਰ ਨਹੀਂ ਲੱਗਦਾ ਸੀਗਾ ਕਿ ਇਹਦੇ ਵਿੱਚ ਮਤਲਬ ਬਹੁਤ ਅੱਛਾ ਕੁਛ ਫੈਕਟਰ ਆਇਆ। ਅਤੇ ਫਿਰ ਹਸਬੈਂਡ ਨੇ ਦੱਸਿਆ ਕਿ ਉਹਨਾਂ ਦੇ ਇੱਕ ਫਰੈਂਡ ਹੈਗੇ ਆ, ਉਹ ਇਹੀ ਚੀਜ਼ਾਂ ਸਿਖਾਉਂਦੇ ਨੇ।
ਜੀ।
ਤੇ ਮੈਂ ਫਿਰ ਗੁਜ਼ਾਰਿਸ਼ ਕੀਤੀ ਕਿ ਮੈਨੂੰ ਉਹਨਾਂ ਨਾਲ ਮਿਲਵਾਓ ਇੱਕ ਵਾਰੀ, ਅਗਰ ਮੈਂ ਮੇਰੇ ਮਨ ਵਿੱਚ ਜੋ ਵੀ ਛੋਟੇ ਛੋਟੇ ਡਾਊਟਸ ਨੇ ਇਹਨਾਂ ਨੂੰ ਲੈ ਕੇ, ਕਲੀਅਰ ਹੋ ਜਾਣ।
ਉਹ ਕਲੀਅਰ ਹੋ ਜਾਣੇ।
ਤੇ ਕੁਝ ਚੀਜ਼ਾਂ ਆਨਲਾਈਨ ਸਿੱਖਣ ਵੇਲੇ ਅਸੀਂ ਉਹ ਕਲੀਅਰ ਨਹੀਂ ਹੋ ਪਾਉਂਦੀਆਂ। ਤੇ ਫਿਰ ਮਤਲਬ ਹਸਬੈਂਡ ਨੇ ਉਹਨਾਂ ਨਾਲ ਮਿਲਵਾਇਆ। ਉਹਨਾਂ ਦੇ ਸਾਹਮਣੇ ਮੈਂ ਇੱਕ ਆਰਟ ਬਣਾਈ, ਬਹੁਤ ਵੱਡੀ ਆਰਟ ਸੀਗੀ। ਉਸ ਆਰਟ ਨੂੰ ਬਣਾਉਂਦੇ ਬਣਾਉਂਦੇ ਜਿਹੜੇ ਮੇਰੇ ਮਨ ਵਿੱਚ ਥੋੜ੍ਹੇ ਜਿਹੇ ਵੀ ਡਾਊਟ ਸੀਗੇ, ਉਹ ਕਲੀਅਰ ਹੋ ਗਏ। ਉਸ ਤੋਂ ਬਾਅਦ ਲੱਗਿਆ ਕਿ ਜਿੰਨੀ ਆਪਣੀ ਕ੍ਰੀਏਟੀਵਿਟੀ ਅਸੀਂ ਅੱਗੇ ਕੱਢਾਂਗੇ, ਆਪਣੇ ਆਪ ਐਕਸਪੈਰੀਮੈਂਟ ਕਰਾਂਗੇ, ਉਹਦੇ ਨਾਲ ਹੀ ਬੰਦਾ ਸਿੱਖਦਾ ਰਹੇਗਾ।
ਇੱਕ ਆਮ ਤੌਰ 'ਤੇ ਹੁੰਦਾ, ਬੰਦਾ ਕਹਿੰਦੇ ਜਿੰਨਾ ਵੀ ਦੁਖੀ ਹੋਵੇ, ਜਿੰਨਾ ਵੀ ਪਰੇਸ਼ਾਨ ਹੋਵੇ, ਕਿਸੇ ਚੀਜ਼ ਨੂੰ ਲੈ ਕੇ ਪਰੇਸ਼ਾਨੀ ਹੋਵੇ, ਕਹਿੰਦੇ ਜਦੋਂ ਸੰਗੀਤ ਸੁਣਦਾ ਹੋਵੇ, ਗੁਰਬਾਣੀ ਸੁਣਦਾ ਹੋਵੇ ਜਾਂ ਕੋਈ ਆਰਟ ਕਰ ਰਿਹਾ ਹੋਵੇ, ਜਿਵੇਂ ਤੁਸੀਂ ਪੇਂਟਿੰਗਸ ਕਰਦੇ ਹੋ, ਥਕਾਵਟ ਦੂਰ ਹੁੰਦੀ ਹੈ ਜਦੋਂ ਫਿਰ ਇਹ ਚੀਜ਼ਾਂ ਨੂੰ ਕਰਦੇ ਹੋ, ਕੋਈ ਟੈਨਸ਼ਨ ਹੋਵੇ?
ਬਿਲਕੁਲ ਬਿਲਕੁਲ।
ਕੋਈ ਅਜਿਹਾ ਤੁਹਾਡੇ ਨਾਲ ਕੋਈ ਇਨਸੀਡੈਂਟ ਹੋਵੇ ਸਾਂਝਾ?
ਬਿਲਕੁਲ, ਐਸਾ ਬਿਲਕੁਲ ਫੀਲ ਕਰਦੀ ਹਾਂ ਮੈਂ। ਇਹ ਸਭ ਕਰਨਾ ਮੇਰੇ ਵਾਸਤੇ ਸਕੂਨ ਹੈ। ਮਤਲਬ ਕਰਾਫਟ ਕਰਨਾ ਮੇਰੇ ਦਿਨ ਦੀ ਦਿਨਚਰਿਆ ਦਾ ਮਹੱਤਵਪੂਰਨ ਅੰਗ ਹੈ। ਅਗਰ ਮੈਂ ਇਹ ਨਹੀਂ ਕਰਦੀ ਤੇ ਮੇਰੇ ਦਿਨ ਦੇ ਵਿੱਚ ਕੁਛ ਨਾ ਕੁਛ ਮਿਸਿੰਗ ਲੱਗਦਾ। ਕਈ ਵਾਰੀ ਐਸਾ ਹੁੰਦਾ ਕਿ ਆਪਣੀ ਬਾਡੀ ਤੋਂ ਅਸੀਂ ਠੀਕ ਨਹੀਂ ਫੀਲ ਕਰ ਰਹੇ ਹੁੰਦੇ ਹਾਂ, ਬਾਡੀ ਏਕ ਹੈ, ਸਿਰ ਦਰਦ ਹੈ ਜਾਂ ਕੁਛ ਅੱਜ ਐਨਰਜੀ ਜਿਹੀ ਨਹੀਂ ਲੱਗਦੀ ਹੈ। ਤੇ ਕਈ ਵਾਰੀ ਐਸਾ ਹੁੰਦਾ ਸੀਗਾ ਕਿ ਲੇਟੇ ਲੇਟੇ ਲੱਗਣਾ ਕਿ ਹੁਣ ਤਾਂ ਟਾਈਮ ਵੇਸਟ ਹੀ ਤਾਂ ਕਰ ਰਹੇ ਹਾਂ, ਇਹਦੇ ਨਾਲੋਂ ਚੰਗਾ ਕੁਛ ਕਰ ਹੀ ਲਈਏ। ਔਰ ਜਿਵੇਂ ਹੀ ਮੈਂ ਆਪਣਾ ਪੇਂਟ ਬਰੱਸ਼ ਚੁੱਕ ਕੇ ਜਾਂ ਕੁਛ ਵੀ ਕਰਕੇ ਇਹਨਾਂ ਨੂੰ ਕਰਨਾ ਸ਼ੁਰੂ ਕਰਦੀ ਸੀ, ਫਿਰ ਪਤਾ ਹੀ ਨਹੀਂ ਚੱਲਦਾ ਸੀਗਾ ਕਿ ਬਾਡੀ ਏਕ ਕਿੱਥੇ ਹੈ ਤੇ ਸਿਰ ਦਰਦ ਕਿੱਥੇ ਹੈ। ਤੇ ਮੇਰੇ ਵਾਸਤੇ ਮਤਲਬ ਮੈਡੀਟੇਸ਼ਨ ਵੀ ਇਹੀ ਹੈ, ਸਕੂਨ ਵੀ ਇਹੀ ਹੈ, ਸ਼ਾਂਤੀ, ਮਨ ਦੀ ਸ਼ਾਂਤੀ ਜਿਹੜੀ ਮਿਲਦੀ ਹੈ ਇਹਨੂੰ ਕਰਨ ਵਿੱਚ।
ਮਤਲਬ ਇਹ ਸਾਰੀਆਂ ਚੀਜ਼ਾਂ ਇਸ ਦੇ ਵਿੱਚੋਂ ਪ੍ਰਾਪਤ ਹੋ ਜਾਂਦੇ ਨੇ। ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਕੁਝ ਨਾ ਕੁਝ ਕਹਿਣਾ ਚਾਹੁੰਦੀਆਂ ਨੇ, ਪਰ ਕੋਈ ਸਮਝਣ ਵਾਲਾ ਹੋਣਾ ਚਾਹੀਦਾ ਸਾਹਮਣੇ ਕਿ ਉਹ ਕਹਿ ਕੀ ਰਹੀਆਂ ਨੇ। ਤੁਸੀਂ ਜਦੋਂ ਸੋਚਦੇ ਹੋ, ਬਣਾਉਂਦੇ ਹੋ, ਤੁਸੀਂ ਫਿਰ ਉਹਨੂੰ ਸਮਝਦੇ ਹੋ ਕਿ ਇਹ ਕੀ ਕਹੇਗੀ, ਕੀ ਅੱਗੇ ਵਾਲਾ ਸਮਝੇਗਾ ਇਸ ਚੀਜ਼ ਨੂੰ, ਕਿ ਮੇਰੀ ਪੇਂਟਿੰਗ ਕਿੱਥੋਂ ਤੱਕ ਜਾਏਗੀ ਅੱਗੇ?
ਬਿਲਕੁਲ, ਇਹ ਤੇ ਹਰ ਪਰਸਨ ਟੂ ਪਰਸਨ ਡਿਪੈਂਡ ਕਰਦਾ ਕਿ ਉਹ ਕਿਸੇ ਚੀਜ਼ ਨੂੰ ਕਿਵੇਂ ਲੈ ਰਿਹਾ। ਜਿਵੇਂ ਹੁਣ ਅਸੀਂ ਇੱਕ ਪੇਂਟਿੰਗ ਬਣਾਈ, ਇਹਦੇ 'ਤੇ ਮੈਂ ਊੜਾ ਐੜਾ 35 ਅੱਖਰੀ ਲਿਖਣੀ ਸੀਗੀ। ਤੇ 35 ਅੱਖਰੀ ਬੇਸਿਕਲੀ ਪੰਜਾਬੀ ਹੈ ਔਰ ਮੈਂ ਚਾਹੁੰਦੀ ਸੀ ਕਿ ਇਹਦੇ ਵਿੱਚ ਕੁਝ ਪੰਜਾਬੀ ਕਲਚਰ ਵੀ ਦਿਖੇ। ਔਰ ਪੰਜਾਬੀ ਕਲਚਰ ਦੇ ਵਿੱਚ ਸਭ ਤੋਂ ਇੰਪੋਰਟੈਂਟ ਜੋ ਸਭ ਤੋਂ ਪਹਿਲੇ ਦਿਮਾਗ 'ਚ ਆਉਂਦਾ, ਉਹ ਆਉਂਦਾ ਫੁਲਕਾਰੀ, ਜੋ ਵੀ ਪੰਜਾਬੀ ਟਰੈਡੀਸ਼ਨ ਦੇ ਵਿੱਚ ਹੈ। ਤੇ ਮੈਂ ਇੱਕ ਪੰਜਾਬੀ ਫੁਲਕਾਰੀ ਦਾ ਡਿਜ਼ਾਈਨ ਬਣਾਇਆ। ਹੁਣ ਇਹ ਪਰਸਨ ਟੂ ਪਰਸਨ ਡਿਪੈਂਡ ਕਰਦਾ ਕਿ ਉਹ ਇਹਨੂੰ ਕੀ ਲਏ, ਸਿਰਫ 35 ਅੱਖਰੀ ਲਏ ਜਾਂ ਪੂਰਾ ਪੰਜਾਬੀ ਕਲਚਰ ਲਵੇ।
ਮਤਲਬ ਇਹਦੇ ਵਿੱਚ ਤੁਸੀਂ ਕੁਝ ਕਹਿਣ ਦਾ ਆਪਣੇ ਥਾਟ ਰੱਖ ਲਿਆ ਕਿ ਵੀ ਮੈਂ ਇਹ ਦਿਖਾਉਣਾ ਚਾਹੁੰਦੀ ਹਾਂ, ਉਹ ਸਮਝਣ ਵਾਲੇ ਤੇ ਡਿਪੈਂਡ ਕਰਦਾ ਕਿ ਸਮਝ ਕੀ ਰਿਹਾ। ਵੀ ਹੁਣ ਜਿਵੇਂ ਮੈਂ ਇਹਨੂੰ ਦੇਖ ਰਿਹਾ, ਇਹ ਇਸ ਹਿਸਾਬ ਨਾਲ ਲੱਗ ਰਿਹਾ ਕੋਈ ਆਪਾਂ ਬਲੈਕ ਬੋਰਡ ਸਮਝ ਸਕਦੇ ਹਾਂ ਇਹਨੂੰ?
ਜੀ।
ਮਤਲਬ ਇਸ ਤਰੀਕੇ ਦੇ ਨਾਲ ਵੀ ਸਮਝ ਸਕਦੇ ਹਾਂ ਇਸ ਨੂੰ?
ਬਿਲਕੁਲ ਸਮਝ ਸਕਦੇ ਹਾਂ ਕਿ ਅਸੀਂ ਬਲੈਕ ਬੋਰਡ 'ਤੇ ਜਿਵੇਂ ਅਸੀਂ ਬੱਚਿਆਂ ਨੂੰ ਸਿਖਾਉਣ ਵੇਲੇ ਇੱਕ ਨੋਰਮਲ ਜੋ ਸਾਡਾ ਟੀਚਿੰਗ ਮੈਥਡ ਹੁੰਦਾ ਸੀ, ਬਲੈਕ ਬੋਰਡ 'ਤੇ ਲਿਖਦੇ ਹਾਂ ਅਤੇ ਬਲੈਕ ਇਸੇ ਕਰਕੇ ਪਿੱਛੇ ਕੀਤਾ ਹੈ ਕਿ ਵੀ ਬਲੈਕ ਬੋਰਡ 'ਤੇ ਮੈਂ 35 ਅੱਖਰੀ ਸਮਝਾ ਰਹੀ ਹਾਂ। ਨਾਲ ਇਹ ਕਿਹਦੇ ਨਾਲ ਰਿਲੇਟਿਡ ਹੈ? ਪੰਜਾਬ ਦੇ ਨਾਲ ਰਿਲੇਟਿਡ ਹੈ। ਪੰਜਾਬੀ ਟਰਡੀਸ਼ਨ ਵੀ ਵਿੱਚ ਨਾਲ ਨਜ਼ਰ ਆ ਰਿਹਾ, ਪੰਜਾਬੀ ਕਲਚਰ।
ਇਹ ਵੀ ਜਿਵੇਂ ਆਪਾਂ ਦੇਖ ਰਹੇ ਹਾਂ, ਇੱਕ ਓਂਕਾਰ ਉੱਪਰ ਛਪਿਆ ਹੋਇਆ, ਇਹ ਪਹਿਲਾਂ ਸੋਚਿਆ ਹੋਣਾ ਕਿ ਮੈਂ ਕਿਵੇਂ ਬਣਾਵਾਂ, ਫਿਰ ਇਹਦੀ ਆ ਇਸ ਤਰ੍ਹਾਂ ਦੀ ਸਾਰੀ ਚਿੱਤਰ ਨੂੰ ਬਣਾਉਣਾ।
ਜੀ। ਜੀ, ਇਹ ਵਾਲੀ ਆਰਟ ਨੂੰ ਅਸੀਂ ਟੈਕਸਚਰ ਆਰਟ ਕਹਿੰਦੇ ਹਾਂ ਅਤੇ ਇਹਦੇ ਵਿੱਚ ਅਲੱਗ-ਅਲੱਗ ਟੈਕਸਚਰਸ ਬਣਾ ਕੇ ਉਹਨੂੰ ਅਸੀਂ ਇੱਕ ਆਪਣਾ ਮਤਲਬ ਇੱਕ ਰੂਪ ਰੇਖਾ ਜਿਹੀ ਤਿਆਰ ਕਰ ਲੈਂਦੇ ਹਾਂ ਕਿ ਅਸੀਂ ਇੰਨੀ ਜਿਹੀ ਜਗ੍ਹਾ ਦੇ ਵਿੱਚ ਇਹ ਬਣਾ ਸਕਦੇ ਹਾਂ।
ਹੂੰ।
ਅਸੀਂ ਗੁਰਬਾਣੀ ਕੋਟ ਲਿਖਣੀ ਹੈ ਤਾਂ ਇਹਦੇ ਨਾਲ ਰਿਲੇਟਡ ਅਸੀਂ ਇੱਕ ਓਂਕਾਰ ਲਿਖ ਦਾਂਗੇ ਤਾਂ ਉਹਦੇ ਨਾਲ ਇਹਦੀ ਗੈਟਅਪ ਜਿਹੜੀ ਥੋੜ੍ਹੀ ਜਿਹੀ ਹੋਰ ਵੱਧ ਜਾਏਗੀ।
ਹੋਰ ਵੱਧ ਜਾਏਗੀ। ਮਤਲਬ ਇਹ ਤੁਸੀਂ ਪਹਿਲਾਂ ਸੋਚਿਆ ਹੁੰਦਾ ਵੀ ਇੱਕ ਓਂਕਾਰ ਹਰ ਪੇਂਟਿੰਗ ਦੇ ਵਿੱਚ ਦੇਣੇ ਹੁੰਦਾ ਜਾਂ ਫਿਰ ਜਿੱਥੇ ਲੋੜ ਹੁੰਦੀ ਹੈ?
ਨਹੀਂ, ਜ਼ਰੂਰੀ ਨਹੀਂ। ਹਾਂ, ਜਿੱਥੇ ਲੋੜ ਹੁੰਦੀ ਹੈ।
ਹੂੰ।
ਜਿਵੇਂ ਕੁਝ ਸਪੇਸ ਖਾਲੀ ਲੱਗ ਰਿਹਾ ਹੁੰਦਾ ਕਿ ਇੱਥੇ ਹੋਰ ਕੀ ਢੁੱਕ ਸਕਦਾ ਹੈ।
ਹੂੰ।
ਅਤੇ ਉਹ ਵੈਸੇ ਇਹ ਜੋ ਜਿਹਨਾਂ ਕੋਲੋਂ ਮੈਂ ਸਿੱਖਿਆ ਸੀ, ਮੈਂ ਉਹਨਾਂ ਦਾ ਦੇਖਿਆ ਸੀਗਾ ਅਤੇ ਇਹ ਫਿਲਹਾਲ ਮੈਂ ਕਾਪੀ ਕੀਤਾ ਸੀ ਉਹਨਾਂ ਦਾ ਇਹ ਵਾਲਾ।
ਓਕੇ। ਓਕੇ, ਹੂੰ ਹੂੰ।
ਅਤੇ ਲੇਕਿਨ ਮਤਲਬ ਉਹ ਪਹਿਲੀ ਆਰਟ ਸੀਗੀ ਜਿਹੜੀ ਮੈਂ ਕਾਪੀ ਕੀਤੀ ਸੀਗੀ।
ਹੂੰ।
ਉਸ ਤੋਂ ਬਾਅਦ ਲੱਗਿਆ ਕਿ ਨਹੀਂ, ਇਸ ਤਰ੍ਹਾਂ ਕੁਛ ਕੁਛ ਚੀਜ਼ਾਂ ਹੋਰ ਬਣ ਸਕਦੀਆਂ ਨੇ। ਉਸ ਤੋਂ ਬਾਅਦ ਜਿੰਨੇ ਵੀ ਡਿਜ਼ਾਇਨ ਵਗੈਰਾ ਬਣਾਉਣੇ ਸ਼ੁਰੂ ਕੀਤੇ, ਉਹ ਜੋ ਵੀ ਮਨ ਵਿੱਚ ਆਉਂਦਾ ਸੀ ਜਾਂ ਜੋ ਨਵੀਂ ਚੀਜ਼, ਕੁਛ ਐਸਾ ਹੁੰਦਾ ਹੈ ਕਿ ਨਵੀਂ ਚੀਜ਼ ਟਰਾਈ ਕਰਨ 'ਤੇ ਮਨ ਕਰਦਾ ਕਿ ਇਹ ਟਰਾਈ ਕਰਕੇ ਦੇਖੀਏ ਕਿ ਇਹਦਾ ਆਊਟਕਮ ਕੈਸਾ ਆਏਗਾ।
ਜੀ। ਹੂੰ। ਹੂੰ।
ਫਿਰ ਉਹ ਟਰਾਈ ਕਰਦੀ ਹਾਂ ਔਰ ਫਿਰ ਬਣਾਉਂਦੀ ਹਾਂ।
ਜੀ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੇਖ ਰਹੇ ਹਾਂ, ਜਿਵੇਂ ਬੋਤਲਾਂ ਪਈਆਂ ਹੋਈਆਂ ਨੇ। ਆਮ ਤੌਰ 'ਤੇ ਤਾਂ ਲੱਗਦਾ ਵੀ ਦਾਰੂ ਵਾਲੀਆਂ ਬੋਤਲਾਂ ਨੇ, ਪਰ ਇਹਨਾਂ ਦੀ ਜਿਵੇਂ ਤੁਸੀਂ ਵੇਸਟ ਮਟੀਰੀਅਲ ਦੀ ਗੱਲ ਕੀਤੀ, ਕਿਸੇ ਹਿਸਾਬ ਨਾਲ ਉਹਨਾਂ ਨੂੰ ਯੂਜ਼ ਕੀਤਾ, ਫਿਰ ਇਹ ਤੁਹਾਡੇ ਜ਼ਿਹਨ ਦੇ ਵਿੱਚ ਕੀ ਸੀਗਾ?
ਜੀ, ਤੁਸੀਂ ਸਹੀ ਸਮਝਿਆ। ਜੀ।
ਤੁਸੀਂ ਇਹ ਫਿਰ ਇਕੱਠੀਆਂ ਕਿਵੇਂ ਕੀਤੀਆਂ ਵੀ ਕਿੱਥੋਂ ਜਾ ਕੇ ਲੈ ਕੇ ਆਈਏ, ਬੋਤਲ ਕਿਵੇਂ ਹੋਏਗੀ, ਉਹਦੇ ਉੱਤੇ ਕਿਹੜੀ ਕਿਹੜੀ ਚੀਜ਼ ਲਾਈ ਜਾਏਗੀ?
ਵੈਸੇ ਬਿਲਕੁਲ ਤੁਸੀਂ ਠੀਕ ਸਮਝਿਆ ਕਿ ਇਹ ਦਾਰੂ ਵਾਲੀਆਂ ਬੋਤਲਾਂ ਹੀ ਹੁੰਦੀਆਂ ਨੇ।
ਹੂੰ।
ਜਿਵੇਂ ਕਿ ਸਾਡੇ ਘਰਾਂ ਦੇ ਵਿੱਚ ਕੋਈ ਵੀ ਇਸ ਮਤਲਬ ਦਾਰੂ ਦੇ ਨੇੜੇ ਨਹੀਂ ਜਾਂਦਾ, ਨਹੀਂ ਕਰਦੇ।
ਦਾਰੂ ਦੇ ਡਰਿੰਕਿੰਗ ਨਹੀਂ ਕੋਈ ਕਰਦਾ। ਹੂੰ।
ਅਤੇ ਇਹਨਾਂ ਬੋਤਲਾਂ ਨੂੰ ਇਕੱਠਾ ਕਰਨਾ ਵੀ ਸਭ ਤੋਂ ਮੁਸ਼ਕਿਲ ਟਾਸਕ ਸੀਗਾ, ਕਿਉਂਕਿ ਕਿਸੇ ਨੂੰ ਪੁੱਛਦਿਆਂ ਵੀ ਨਾ ਆਪਣੇ ਆਪ ਨੂੰ ਥੋੜ੍ਹੀ ਸ਼ਰਮ ਆਉਂਦੀ ਸੀਗੀ ਕਿ ਵੀ ਕਿਹੜੀ ਬੋਤਲ ਚਾਹੀਦੀ।
ਹੂੰ। ਹੂੰ, ਵੀ ਖਾਲੀ ਬੋਤਲਾਂ ਦਾ ਅਗਲੇ ਕੀ ਕਰਨਗੇ।
ਜੀ। ਫਿਰ ਐਵੇਂ ਹੀ ਮੈਂ ਆਪਣੇ ਘਰ ਜੋ ਗਾਰਡਨ ਬਣਾਇਆ ਹੋਇਆ ਰੋਡ ਸਾਈਡ 'ਤੇ ਹੀ ਹੈ, ਉਹਦੇ ਵਿੱਚ ਪਈ ਸੀਗੀ, ਆਲਰੇਡੀ ਪਈ ਸੀਗੀ।
ਹੂੰ। ਓਕੇ। ਹੂੰ।
ਅਤੇ ਮੈਂ ਚੁੱਕ ਕੇ ਫਿਰ ਮੈਂ ਸੋਚਿਆ ਕਿ ਇਹਦਾ ਕੁਛ ਬਣਾਇਆ ਜਾ ਸਕਦਾ।
ਹੂੰ।
ਅਤੇ ਕੁਛ ਐਵੇਂ ਦੀ ਆਰਟਸ ਬਣਾਉਣੀ, ਮਤਲਬ ਫਲਾਵਰਸ ਵਗੈਰਾ ਬਣਾ ਕੇ ਉਹਦੇ 'ਤੇ ਕੁਛ ਡੈਕੋਰੇਟ ਕਰਨਾ ਸ਼ੁਰੂ ਕੀਤਾ।
ਹੂੰ।
ਇਹ ਕੁਛ ਗਰਲ ਦਾ ਬਣਾਉਣਾ ਚਾਹੁੰਦੀ ਸੀਗੀ ਮੈਂ, ਕੋਈ ਕੁੜੀ, ਅਤੇ ਉਹ ਜੋ ਵੀ ਮਤਲਬ ਮਾਇੰਡ ਵਿੱਚ ਉਸ ਟਾਈਮ ਥੋਟ ਆਉਂਦੀ ਹੈ, ਉਸ ਹਿਸਾਬ ਨਾਲ ਇਹਨੂੰ ਡੈਕੋਰੇਟ ਕਰ ਲਈਦਾ।
ਓਕੇ। <laughs> ਹੂੰ ਹੂੰ। ਹੂੰ।
ਔਰ ਇਹ ਵੀ ਮੈਂ ਕਿਧਰੇ ਦੇਖਿਆ ਸੀ, ਉਹਨਾਂ ਨੇ ਬੁੱਧਾ ਜੀ ਬਣਾਏ ਹੋਏ ਸੀਗੇ ਇਸ ਬੋਟਲ 'ਤੇ ਅਤੇ ਮੈਨੂੰ ਬਹੁਤ ਅੱਛਾ ਲੱਗਿਆ।
ਓਕੇ।
ਅਤੇ ਮੈਂ ਸੋਚਿਆ ਕਿ ਕਦੀ ਮੈਂ ਵੀ ਟਰਾਈ ਕਰਾਂਗੀ ਜਦੋਂ ਮੇਰੇ ਕੋਲ ਇਹੋ ਜਿਹੀ ਬੋਟਲ ਆਏਗੀ।
ਓਕੇ।
ਫਿਰ ਉਹ ਵੀ ਆ ਗਈ ਅਚਨਚੇਤ, ਉਹ ਵੀ ਕਿਸੇ ਨਾ ਕਿਸੇ ਤਰ੍ਹਾਂ ਉਹ ਮੇਰੇ ਕੋਲ ਆ ਗਈ ਅਤੇ ਉਹਦੇ 'ਤੇ ਅਸੀਂ ਬੁੱਧਾ ਜੀ ਵਾਲਾ ਡਿਜ਼ਾਇਨ ਬਣਾ ਲਿੱਤਾ।
<laughs> ਪਹੁੰਚ ਗਈ। ਹੂੰ। ਇਹ ਮਤਲਬ ਜਿਵੇਂ ਇਹ ਬਰੀਕੀਆਂ ਨੇ, ਇਹਨਾਂ ਨੂੰ ਫਿਰ ਤੁਸੀਂ ਪਹਿਲਾਂ ਸੋਚਦੇ ਹੋ ਜਾਂ ਫਿਰ ਪਹਿਲਾਂ ਕਿਤੇ ਬਣਾ ਕੇ ਦੇਖਦੇ ਹੋ? ਕਿਉਂਕਿ ਜੇ ਇਸ ਦੇ ਉੱਤੇ ਸਾਰਾ ਇੱਕੋ ਦਮ ਬਣਾਇਆ, ਉਹ ਚੀਜ਼ ਖਰਾਬ ਹੋ ਜਾਏਗੀ, ਫਿਰ ਦੁਬਾਰਾ ਉਹਨੂੰ ਫਿਰ ਸਾਫ਼ ਕਰਨਾ।
ਹਾਂਜੀ, ਇਹਨਾਂ ਦਾ ਇੱਕ ਰਾਅ ਸਕੈਚ ਮੈਂ ਕਾਪੀ 'ਤੇ ਜਾਂ ਉਹਦੇ 'ਤੇ ਪੈਨਸਿਲ ਨਾਲ ਡਰਾਅ ਕਰਕੇ ਦੇਖ ਲੈਂਦੀ ਹਾਂ ਕਿ ਇਹਦੇ ਡਾਇਮੈਂਸ਼ਨਸ ਕੀ ਹੋਣੇ ਚਾਹੀਦੇ ਨੇ, ਕਿੰਨਾ ਕੁ ਵੱਡਾ ਹੋਣਾ ਚਾਹੀਦਾ, ਕੀ ਛੋਟਾ ਹੋਣਾ ਚਾਹੀਦਾ। ਇੱਕ ਇਹਦਾ ਰਫ ਸਕੈਚ ਜਿਹੜਾ ਉਹ ਮੈਂ ਕਿਸੇ ਪੇਪਰ 'ਤੇ ਬਣਾ ਕੇ ਦੇਖ ਲੈਂਦੀ ਹਾਂ। ਔਰ ਜਿਵੇਂ ਕਈ ਨੇਮ ਪਲੇਟਸ ਵਗੈਰਾ ਵੀ ਔਡਰ ਆਉਂਦਾ ਹੈ, ਨੇਮ ਪਲੇਟਸ ਦਾ ਔਡਰ ਆਉਂਦਾ ਹੈ, ਅਤੇ ਉਹਦੇ ਵਿੱਚ ਜਿਵੇਂ ਉਹ ਆਪਣੀ ਰਿਕੁਆਇਰਮੈਂਟਸ ਦੱਸਦੇ ਨੇ ਕਿ ਸਾਨੂੰ ਇਹ ਚਾਹੀਦਾ, ਸਾਨੂੰ ਉਹ ਚਾਹੀਦਾ, ਅਤੇ ਉਹ ਵੀ ਮੈਂ ਇੱਕ ਪਹਿਲੇ ਰਫ ਸਕੈਚ ਪੈਨਸਿਲ ਨਾਲ ਬਣਾ ਕੇ ਉਹਨਾਂ ਨੂੰ ਅਪਰੂਵ ਕਰਾ ਲੈਂਦੀ ਹਾਂ ਕਿ ਅਸੀਂ ਇਸ ਇਸ ਤਰ੍ਹਾਂ ਕਰਾਂਗੇ, ਅਤੇ ਅਗਰ ਉਹ ਓਕੇ ਕਰਦੇ ਆ ਉਹਨਾਂ ਨੂੰ ਕਰ। ਬੇਸਿਕਲੀ ਕੋਈ ਵੀ ਆਰਟ ਬਣਾਉਣ ਵਾਸਤੇ ਇੱਕ ਸਾਨੂੰ ਰਫ ਸਕੈਚਿੰਗ ਦੀ ਲੋੜ ਪੈਂਦੀ ਹੈ।
ਓਕੇ, ਰਫ ਤਿਆਰ ਕੀਤੇ ਨੇ। ਜਿਵੇਂ ਇਹ ਵੀ ਦੇਖ ਰਹੇ ਹਾਂ ਆਪਾਂ, ਇਹਨਾਂ ਦੇ ਉੱਤੇ ਵੀ ਜਿਵੇਂ ਇਸ ਪਾਸੇ ਨੂੰ ਗੁਰਬਾਣੀ ਦਾ ਹੈ ਨਾ, ਇਹ ਚੀਜ਼ਾਂ ਨੇ, ਇਹਨਾਂ ਦੇ ਸਟੈਂਡ ਨੇ। ਇਹ ਫਿਰ ਇਹਨਾਂ ਨੂੰ ਕਿਵੇਂ ਤੁਸੀਂ ਕੈਰੀ ਕਰਦੇ ਹੋ, ਬਣਾਉਂਦੇ ਹੋ ਵੀ ਇਹ ਤੁਸੀਂ ਆਪ ਹੀ ਸਾਰੀਆਂ ਚੀਜ਼ਾਂ ਸੋਚਦੇ ਹੋ?
ਸਟੈਂਡਸ ਤਾਂ ਮਾਰਕੀਟ ਤੋਂ ਅਵੇਲੇਬਲ ਹੁੰਦੇ ਨੇ, ਮਾਰਕੀਟ ਤੋਂ ਰੈਡੀਮੇਡ ਹੀ ਮਿਲ ਜਾਂਦੇ ਆ। ਬਟ ਜਿਹੜੀਆਂ ਆਰਟਸ ਨੇ, ਇਹਨਾਂ ਦਾ ਸਾਈਜ਼ ਐਜ਼ ਸੱਚ ਕੋਈ ਫਿਕਸ ਨਹੀਂ ਹੁੰਦਾ ਕਿ ਅਸੀਂ ਐਸੇ ਸਾਈਜ਼ 'ਤੇ ਬਣਾਉਣੀ ਹੈ। ਅਤੇ ਇਹ ਪੂਰੀ ਵੁਡਨ 'ਤੇ ਹੈਗੀ ਹੈ, ਇਹ ਲੱਕੜ ਹੀ ਹੈਗੀ ਹੈ। ਅਤੇ ਇਹਨਾਂ ਦੇ ਪੀਸਿਸ ਲੈ ਕੇ, ਮਤਲਬ ਪੂਰਾ ਬੋਰਡ ਲੈ ਕੇ ਉਹਨਾਂ ਨੂੰ ਆਪਣੇ ਡਿਜ਼ਾਇਰਡ ਸਾਈਜ਼ ਦੇ ਵਿੱਚ ਕੀ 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 ਮਤਲਬ ਆਪਣੇ ਹਿਸਾਬ ਨਾਲ ਕੀ ਸਾਈਜ਼ ਹੋਣਾ ਚਾਹੀਦਾ, ਜੋ ਇੱਕ ਬਾਈ ਡਿਫੋਲਟ ਇੱਕ ਸਾਈਜ਼ ਜੋ ਅੱਛਾ ਲੱਗਦਾ, ਅਸੀਂ ਉਹ ਸਾਈਜ਼ ਦੀਆਂ ਕਟਵਾ ਕੇ ਫਿਰ ਜਿਵੇਂ ਮੈਨੂੰ ਚਾਹੀਦਾ ਕਿ ਵੀ ਮੈਂ ਇੱਥੇ ਇੱਕ ਹੱਟ ਵਾਲਾ ਡਿਜ਼ਾਈਨ ਬਣਾਉਣਾ ਅਤੇ ਕਾਰਪੈਂਟਰ ਨੂੰ ਹੀ ਕਿਹਾ ਸੀਗਾ ਕਿ ਇਹਨੂੰ ਉੱਤੋਂ ਇਸ ਤਰ੍ਹਾਂ ਕੱਟ ਦੇਣਾ। ਅਤੇ ਉਹ ਮਤਲਬ ਜੋ ਵੀ ਚਾਹੀਦਾ ਹੁੰਦਾ ਉਸ ਹਿਸਾਬ ਨਾਲ ਉੱਥੇ ਕਟਿੰਗ ਵਗੈਰਾ ਕਰਵਾ ਕੇ ਇਹਨੂੰ ਪੇਸਟਿੰਗ ਕਰਕੇ ਫਿਰ ਉਹਨੂੰ ਫਾਈਨਲਾਈਜ਼।
ਓਕੇ, ਇਹਦੇ ਉੱਤੇ ਨਾਮ ਵੀ ਬਹੁਤ ਸਾਰਿਆਂ ਦੇ ਲਿਖੇ ਹੋਏ ਨੇ। ਇਹ ਨਾਮ ਕਿਹਨਾਂ ਦੇ ਲਿਖੇ ਹੋਏ ਨੇ?
ਐਕਚੁਅਲੀ ਇਹ ਕਿਸੇ ਦੀ ਨੇਮ ਪਲੇਟ ਬਣਾਈ ਹੈ। ਆਰਡਰ 'ਤੇ ਸੀਗੀ ਉਹਨਾਂ ਦੀ।
ਇਹ ਪੂਰੀ ਫੈਮਿਲੀ ਦੀ ਇਹਨਾਂ ਦੀ?
ਜੀ, ਉਹਨਾਂ ਦੀ ਫੈਮਿਲੀ 'ਚ ਚਾਰ ਮੈਂਬਰਸ ਨੇ। ਮਤਲਬ ਹਸਬੈਂਡ, ਵਾਈਫ ਔਰ ਉਹਨਾਂ ਦੇ ਦੋ ਬੇਟੇ ਹੈ। ਇੱਕ ਬੇਟਾ ਵੱਡਾ ਹੈ ਜਿਹੜਾ ਕਿ ਟਰਬਨ ਬੰਨ੍ਹਣਾ ਸ਼ੁਰੂ ਹੋ ਗਿਆ ਔਰ ਇੱਕ ਹਾਲੇ ਨਹੀਂ ਬੰਨ੍ਹਦਾ, ਤੇ ਉਸ ਹਿਸਾਬ ਨਾਲ ਹਾਂ, ਉਹਨਾਂ ਦੀ ਮਤਲਬ ਇੱਕ ਫੈਮਿਲੀ ਬਣਾਈ ਹੈ ਇੱਥੇ ਔਰ ਉਹਨਾਂ ਦੇ ਹੀ ਇਹ ਚਾਰੋਂ ਨਾਮ ਨੇ, ਵਾਈਫ, ਹਸਬੈਂਡ ਐਂਡ ਦੋਨੋਂ ਬੱਚਿਆਂ ਦੇ ਨਾਮ ਨੇ।
ਜੂੜਾ ਹੀ ਕੀਤਾ ਉਹਦਾ। ਬੱਚਿਆਂ ਦੇ, ਜੀ। ਤੇ ਹੋਰ ਵੀ ਇਹਦੇ ਵਿੱਚ ਮੈਮ ਜਿਵੇਂ ਕੋਈ ਬਹੁਤ ਸਾਰੀਆਂ ਗੱਲਾਂ ਕਹਿੰਦੇ, ਕਈ ਵਾਰ ਕੰਮ ਬੜੇ ਹੁੰਦੇ ਨੇ, ਸੁਣਨੀਆਂ ਪੈਂਦੀਆਂ ਨੇ ਜਾਂ ਇਸ ਤਰੀਕੇ ਦੇ ਨਾਲ ਕੋਈ ਕਦੇ ਟੋਕਦਾ ਕਿ ਇਹ ਕੀ ਤੁਸੀਂ ਸਾਰਾ ਦਿਨ ਕਰੀ ਜਾਂਦੇ ਹੋ, ਕਦੇ ਬੋਤਲਾਂ ਇਕੱਠੀਆਂ ਕਰਦੇ ਹੋ, ਕਬਾੜ ਜਿਹਾ ਇਕੱਠੀ ਕਰੀ ਜਾਂਦੇ ਹੋ?
ਇਹ ਤੇ ਬਹੁਤ ਇੰਪੋਰਟੈਂਟ ਕੁਐਸਚਨ ਹੈ ਤੁਹਾਡਾ। ਮੇਰੇ ਮਦਰ ਹੀ ਹਮੇਸ਼ਾ ਇਹ ਕਹਿੰਦੇ ਹੁੰਦੇ ਨੇ, ਕਹਿੰਦੇ ਤੂੰ ਸਾਰਾ ਦਿਨ ਕੁਛ ਨਾ ਕੁਛ ਲੱਗੀ ਰਹਿੰਦੀ ਹੈ, ਜੋਤ ਕੁਛ ਨਹੀਂ ਕਹਿੰਦਾ ਤੈਨੂੰ? ਮੈਂ ਕਿਹਾ ਨਹੀਂ, ਕਹਿੰਦੇ ਨੇ ਕਿ ਅੱਛਾ ਬਣਿਆ। ਉਹ ਹਮੇਸ਼ਾ ਮੈਨੂੰ ਪੋਜ਼ੀਟਿਵ ਐਨਕਰੇਜਮੈਂਟ ਦਿੰਦੇ ਆ।
ਐਪਰੀਸ਼ੀਏਟ।
ਹਾਂ, ਅਤੇ ਉਹਨਾਂ ਨੂੰ ਸ਼ੁਰੂ ਤੋਂ ਐਸਾ ਹੀ ਸੀਗਾ ਕਿ ਜੋ ਤੁਹਾਨੂੰ ਅੱਛਾ ਲੱਗਦਾ ਤੁਸੀਂ ਉਹ ਕਰੋ। ਅਤੇ ਮਤਲਬ ਉਹ ਮੈਨੂੰ ਮੇਰੀ ਇੱਕ ਜਿਹੜੀ ਸਪੋਰਟ ਸਿਸਟਮ ਹੈ ਬੇਸਿਕਲੀ ਉਹੀ ਰਹਿੰਦੇ ਆ, ਅਤੇ ਉਹਨਾਂ ਦੀ ਐਨਕਰੇਜਮੈਂਟ, ਐਪਰੀਸੀਏਸ਼ਨ ਦੇ ਨਾਲ ਹੀ ਮੈਂ ਅੱਗੇ ਵੱਧ ਪਾ ਰਹੀ ਹਾਂ।
ਇਹ ਮੈਰਿਜ ਤੋਂ ਪਹਿਲਾਂ ਵੀ ਤੁਹਾਨੂੰ ਇਹ ਸ਼ੌਂਕ ਸੀਗਾ ਇਹ ਬਣਾਉਣ ਦਾ, ਕਰਨ ਦਾ?
ਮੈਰਿਜ ਤੋਂ ਪਹਿਲੇ ਇਹ ਸਭ ਨਹੀਂ ਮੈਂ ਬਣਾਉਂਦੀ ਸੀਗੀ। ਲੇਕਿਨ ਮੈਰਿਜ ਤੋਂ ਪਹਿਲੇ ਹੋਰ ਡਿਫਰੈਂਟ ਟਾਈਪ ਦੇ ਸ਼ੌਂਕ ਸੀਗੇ, ਜਿਵੇਂ ਕਿ ਆਪਣੇ ਵਿਆਹ ਦੇ ਵਿੱਚ ਜਿੰਨੇ ਵੀ ਸ਼ਗਨ ਵਾਲੇ ਲਿਫਾਫੇ ਬਣਨੇ ਸੀਗੇ, ਉਹ ਮੈਂ ਆਪ ਬਣਾਏ ਸੀਗੇ। ਮਤਲਬ ਜਿਨ੍ਹਾਂ ਨੂੰ
ਉਹ ਕਿਵੇਂ?
ਉਹ ਵੈਸੇ ਹੀ ਜਿਵੇਂ ਉਸ ਟਾਈਮ ਥੋੜ੍ਹੀ ਜਿਹੀ ਚਾਅ ਜ਼ਿਆਦਾ ਹੁੰਦਾ ਨਾ, ਤੇ ਸੀਗਾ ਕਿ ਕੁਛ ਡਿਫਰੈਂਟ ਵੀ ਬਣਾਵਾਂ ਕਰਾਂ, ਮੈਨੂੰ ਅੱਛਾ ਲੱਗਦਾ ਜੋ ਮੈਂ ਬਣਾ ਸਕਦੀ ਹਾਂ। ਅਤੇ ਉਹੋ ਜਿਹੀ ਚੀਜ਼ਾਂ, ਮਤਲਬ ਹੋਰ ਕੁਛ ਸਮਝ ਨਹੀਂ ਆਇਆ ਤਾਂ ਸ਼ਗਨ ਵਾਲੇ ਲਿਫਾਫੇ ਬਣਾਏ ਸੀਗੇ ਔਰ ਹਸਬੈਂਡ ਨੂੰ ਦੇਣ ਵਾਸਤੇ ਇੱਕ ਗਿਫਟ ਬਣਾਇਆ ਸੀ, ਜਿਹਦੇ ਵਿੱਚ ਉਹ ਡੋਲੀ ਵਾਲਾ ਕੁਛ, ਮਤਲਬ ਉਹ ਗਰੀਟਿੰਗ ਕਾਰਡ ਹੀ ਕਹਿ ਸਕਦੇ ਹੋ ਤੁਸੀਂ, ਉਹੋ ਜਿਹਾ ਕੁਛ ਬਣਾਇਆ ਸੀ। ਮਤਲਬ ਇਹ ਸਭ ਚੀਜ਼ਾਂ ਇੱਕ ਡਿਫਰੈਂਟ ਫੀਲਡ ਹੈ, ਲੇਕਿਨ ਹਾਂ, ਕਰਾਫਟਿੰਗ, ਡਰਾਇੰਗ ਕਰਨ ਦਾ ਮੇਰਾ ਥੋੜ੍ਹਾ ਪਹਿਲੇ ਤੋਂ ਹੀ ਸ਼ੌਂਕ ਸੀ।
ਪਹਿਲੇ ਤੋਂ। ਇੱਕ ਆਮ ਤੌਰ 'ਤੇ ਹੁੰਦਾ ਜਿਵੇਂ ਤੁਸੀਂ ਇਹ ਸਾਰੀਆਂ ਚੀਜ਼ਾਂ ਕਰਦੇ ਹੋ ਨਾ, ਦੋਸਤ, ਰਿਸ਼ਤੇਦਾਰ, ਇੱਕ ਚਲੋ ਕਈ ਵਾਰ ਮਿਹਣਾ ਤਾਂ ਕਈ ਮਾਰ ਦਿੰਦੇ ਆ, ਪਰ ਕਈਆਂ ਦੀ ਡਿਮਾਂਡ ਬੜੀ ਹੁੰਦੀ ਹੈ ਕਿ ਫਰੀ ਦੇ ਵਿੱਚ ਚੀਜ਼ ਵੀ ਮਿਲ ਜਾਵੇ। ਐਵੇਂ ਦਾ ਕੁਝ ਹੁੰਦਾ ਹੈ ਤੁਹਾਡਾ? ਨਹੀਂ ਹੁਣ ਮੈਂ ਰੇਟ ਪੜ੍ਹ ਰਿਹਾ, ਕਹਿੰਦੇ ਬਹੁਤ ਬਹੁਤ ਮਹਿੰਗੀਆਂ ਪੇਂਟਿੰਗਸ ਨੇ ਤੁਹਾਡੀਆਂ, ਇਹ ਕੋਈ ਡਿਮਾਂਡ ਕਰਦਾ ਹੈ?
ਨਹੀਂ, ਜਿੰਨੇ ਦੇਖੋ ਮੇਰੀ ਫੈਮਿਲੀ ਵਿੱਚ ਜਿੰਨੇ ਵੀ ਹੈ, ਸਾਰੇ ਮੈਨੂੰ ਸਪੋਰਟ ਕਰਦੇ ਨੇ ਔਰ ਮੈਂ ਚਾਹਾਂ ਵੀ ਤੇ ਉਹ ਕਹਿੰਦੇ ਨੇ ਨਹੀਂ, ਇਹਦੇ 'ਚ ਤੇਰੀ ਬਹੁਤ ਮਿਹਨਤ ਤੇ ਇਹ ਫਰੀ ਤੇ ਨਹੀਂ ਅਸੀਂ ਲਾਂਗੇ, ਅਸੀਂ ਇਹਦਾ ਕੁਛ ਨਾ ਕੁਛ ਪੇ ਤੇ ਜ਼ਰੂਰ ਕਰਾਂਗੇ।
ਮਿਹਨਤ ਹੈ
ਤੇ ਇਸ ਚੀਜ਼ ਨੂੰ ਤਾਂ ਉਹ ਸਮਝਦੇ ਨੇ ਕਿ ਬਈ ਆਪਾਂ ਫਰੀ ਦੀ ਨਹੀਂ, ਮਿਹਣੇ ਤੇ ਵੈਸੇ ਕੋਈ ਨਹੀਂ ਮਾਰਦਾ, ਬਟ ਹਾਂ, ਅੱਛਾ ਲੱਗਦਾ ਕਿ ਅਸੀਂ ਵੀ ਬਣਵਾਈਏ ਕੁਛ ਇਹਨਾਂ ਕੋਲ।
ਕਿਤੇ ਤੁਸੀਂ ਐਗਜੀਬਿਸ਼ਨ ਵੀ ਲਾਉਂਦੇ ਹੋ ਕਿਤੇ? ਜਿਵੇਂ ਆਮ ਤੌਰ 'ਤੇ ਦੇਖਦੇ ਹਾਂ ਬਹੁਤ ਐਡੇ ਵੱਡੇ ਵੱਡੇ ਜਿਹੜੇ ਚਿੱਤਰਕਾਰ ਨੇ, ਜਿਨ੍ਹਾਂ ਦੀਆਂ ਪੇਂਟਿੰਗਸ ਲੱਖਾਂ ਕਰੋੜਾਂ ਦੀਆਂ ਵਿਕਦੀਆਂ ਨੇ, ਡਿਮਾਂਡ ਹੁੰਦੀ ਹੈ, ਲੋਕ ਉਹਨਾਂ ਨੂੰ ਪਸੰਦ ਕਰਦੇ ਕਿ ਉਹਨਾਂ ਦੀ ਬਣੀ ਹੋਈ ਆਰਟ ਜਿਹੜੀ ਆ ਉਹ ਖਰੀਦਣੀ ਹੈ। ਤੁਸੀਂ ਵੀ ਕੋਈ ਅਜਿਹਾ ਸ਼ੌਂਕ ਰੱਖਦੇ ਹੋ ਕਿ ਐਗਜੀਬਿਸ਼ਨ ਜਿਹੜੀ ਹੈ ਉੱਥੇ ਪਾਰਟੀਸਪੇਟ ਕੀਤਾ ਜਾਵੇ?
ਜੀ, ਮੇਰਾ ਬਹੁਤ ਮਨ ਹੈ ਕਿ ਬਈ ਮੈਂ ਵੱਧ ਤੋਂ ਵੱਧ ਐਗਜ਼ੀਬਿਸ਼ਨਸ ਦੇ ਵਿੱਚ ਪਾਰਟੀਸਪੇਟ ਕਰਾਂ, ਲੇਕਿਨ ਹਾਲੇ ਤੱਕ ਮੈਂ ਕਿਉਂਕਿ ਐਜ਼ ਸੱਚ ਮੈਂ ਹੁਣੇ ਹੀ ਸ਼ੁਰੂਆਤ ਕੀਤੀ ਆਪਣੇ ਇਸ ਫੀਲਡ ਦੇ ਵਿੱਚ ਕਰੀਅਰ ਨੂੰ, ਅਤੇ ਮੈਂ ਹਾਲੇ ਤੱਕ ਦੋ ਵਾਰੀ ਹੀ ਐਗਜ਼ੀਬਿਸ਼ਨ ਲਗਾਈ ਹੈ ਆਪਣੀ। ਉਹ ਵੀ ਸਾਡੀ ਸੁਸਾਇਟੀ ਦੇ ਵਿੱਚ ਹੀ ਦੀਵਾਲੀ ਮੇਲਾ ਸੀਗਾ ਅਤੇ ਉਹ ਬਹੁਤ ਵੱਡਾ ਸੀ, ਮਤਲਬ ਅਰਾਊਂਡ 50 ਸਟੋਲ ਸੀਗੇ ਅਤੇ ਉਹਦੇ ਵਿੱਚ ਇੱਕ ਸਾਡਾ ਸਟੋਲ ਸੀਗਾ ਜਿਹੜਾ ਕਿ ਜਿਵੇਂ ਸਾਡੀ ਬੇਕਰੀਜ਼ ਹੈਗੀਆਂ ਨੇ ਅਤੇ ਬੇਕਰੀ ਦਾ ਹੀ ਸਟੋਲ ਸੀਗਾ ਅਤੇ ਇੰਡੀਵਿਜੂਅਲੀ ਨਾਲ ਲਗਾ ਕੇ ਮੈਂ ਉਹਨਾਂ ਦੇ ਨਾਲ ਹੀ ਕੋਲੈਬੋਰੇਸ਼ਨ 'ਚ ਲਗਾਇਆ ਸੀ ਨਾਲ ਹੀ, ਅਤੇ ਮੈਂ ਆਪਣੀ ਆਰਟਸ ਰੱਖੀਆਂ ਸੀ ਇੱਕ ਰਿਸਪੋਂਸ ਦੇਖਣ ਵਾਸਤੇ ਕਿ ਕਿਵੇਂ ਕਸਟਮਰਸ ਦਾ ਕਿਵੇਂ ਰਿਸਪੋਂਸ ਆਉਂਦਾ। ਲੇਕਿਨ ਬਹੁਤ ਅੱਛਾ ਰਿਸਪੋਂਸ ਮਿਲਿਆ, ਉਹਦੇ ਤੋਂ ਇਨਕਰੇਜ ਹੋ ਕੇ ਮੈਨੂੰ ਹੁਣ ਲੱਗ ਰਿਹਾ ਕਿ ਵੀ ਮੈਂ ਕਿਧਰੇ ਦੁਬਾਰਾ ਐਗਜ਼ੀਬਿਸ਼ਨ ਲਗਾਵਾਂ।
ਅੱਗੇ ਹੋਰ ਕੀਤਾ ਜਾਵੇ।
ਲੇਕਿਨ ਜਿਵੇਂ ਕਿ ਮੇਰਾ ਰੁਝੇਵਾਂ ਜਿਹੜਾ ਹੈਗਾ ਉਹ ਜ਼ਿਆਦਾਤਰ ਪੰਜਾਬੀਅਤ ਦੇ ਨਾਲ ਹੈਗਾ। ਪੰਜਾਬੀ ਦੀ ਕੋਟਸ ਨੇ ਜਾਂ ਪੰਜਾਬੀ ਦੇ ਵਿੱਚ ਹੀ ਮੇਰੀ ਜ਼ਿਆਦਾਤਰ ਆਰਟਸ ਜਿਹੜੀਆਂ ਮੇਰੀ ਪੰਜਾਬੀ ਦੇ ਵਿੱਚ ਹੈ, ਗੁਰਬਾਣੀ ਕੋਲ। ਅਤੇ ਮੇਰਾ ਹੁਣ ਜੋ ਮਨ ਹੈ ਕਿ ਕਦੀ ਮੈਂ ਨੈਕਸਟ ਕਿਸੇ ਗੁਰਦੁਆਰਾ ਸਾਹਿਬ ਦੇ ਬਾਹਰ ਐਗਜ਼ੀਬਿਸ਼ਨ ਲਗਾਵਾਂ, ਤਾਂ ਕਿ ਮੇਰੀ ਆਰਟਸ ਨੇ ਜਿਹੜੀਆਂ ਉਹ ਗੁਰਸਿੱਖੀ ਦੇ ਵੱਲ ਹੋਰ ਅੱਗੇ ਵੱਧ ਸਕਣ।
ਕਿਆ ਬਾਤ ਹੈ। ਮਤਲਬ ਜਿਹੜੀਆਂ ਚੀਜ਼ਾਂ ਸਿੱਖੀ ਦੇ ਨਾਲ ਜੁੜੀਆਂ ਹੋਈਆਂ ਨੇ ਉਹ ਬਣਾ ਕੇ ਉੱਥੇ ਲਗਾਈਆਂ ਜਾਣ, ਤਾਂ ਜੋ ਜਿੰਨੇ ਸਿੱਖ ਪਰਿਵਾਰ ਜਾਂ ਕੋਈ ਹੋਰ ਉਸ ਚੀਜ਼ ਨਾਲ ਪਿਆਰ ਕਰਦਾ, ਸਮਝਦਾ ਉਸ ਚੀਜ਼ ਨੂੰ, ਉਹ ਆ ਕੇ ਉੱਥੋਂ ਖਰੀਦ ਸਕੇ।
ਜੀ, ਜਿਵੇਂ ਹੁਣ ਇੱਕ ਮੈਂ ਆਪਣੇ ਵਾਸਤੇ ਇੱਕ ਗੁਰਬਾਣੀ ਕੋਟ ਬਣਾਈ ਸੀ, ਸਭ ਗੁਣ ਤੇਰੇ ਮੈਂ ਨਾਹੀ ਕੋਈ। ਤੇ ਸਭ ਤੋਂ ਪਹਿਲੀ ਵੈਸੇ ਮੇਰੀ ਉਹੀ ਸੀਗੀ, ਤੇ ਉਹਦੇ ਤੋਂ ਲੱਗਿਆ ਕਿ ਬਈ ਜੋ ਵੀ ਗੁਣ ਹੈ ਵਾਹਿਗੁਰੂ ਜੀ ਨੇ ਦਿੱਤਾ, ਸਾਡਾ ਤਾਂ ਉਹਦੇ ਵਿੱਚ ਕੁਝ ਹੱਥ ਨਹੀਂ ਹੈ, ਜੋ ਕਰਵਾ ਰਹੇ ਉਹ ਅਸੀਂ ਕਰ ਰਹੇ ਹਾਂ। ਉਹਨੂੰ ਦੇਖ ਕੇ ਮੇਰੀ ਸਿਸਟਰ ਨੇ ਕਿਹਾ ਕਿ ਇਹ ਬੜਾ ਅੱਛਾ ਆਈਡੀਆ ਹੈ ਕਿ ਕੁਝ ਗੁਰਬਾਣੀ ਕੋਟਸ ਅਸੀਂ ਆਪਣੇ ਘਰ ਵਿੱਚ ਲਗਾਉਣਾ ਚਾਹੁੰਦੇ ਹਾਂ, ਲੇਕਿਨ ਸਾਨੂੰ ਰੈਡੀਮੇਡ ਉਹ ਨਹੀਂ ਮਿਲਦੀਆਂ ਨੇ, ਤੇ ਇਹ ਬੜਾ ਅੱਛਾ ਵੇ ਹੈ ਕਿ ਅਸੀਂ ਉਹਨਾਂ ਨੂੰ ਕਸਟਮਾਈਜ਼ ਕਰਾ ਸਕਦੇ ਹਾਂ। ਤੇ ਉਹਨਾਂ ਨੇ ਫਿਰ ਬਹੁਤ ਸਾਰੀ ਮੇਰੇ ਕੋਲੋਂ ਆਰਟਸ ਕਸਟਮਾਈਜ਼ ਕਰਵਾਈਆਂ ਸੀਗੀਆਂ, ਗੁਰਬਾਣੀ ਦੀ ਕੋਟਸ, ਜੋ ਉਹਨਾਂ ਦਾ ਮਨ ਹੈ, ਜੋ ਲਿਖਵਾਉਣਾ ਚਾਹੁੰਦੇ ਨੇ, ਉਹਨਾਂ ਨੇ ਉਹ ਮੈਨੂੰ ਦੱਸਿਆ ਤੇ ਮੈਂ ਉਹਨਾਂ ਦੇ ਅਕੋਰਡਿੰਗ ਕਸਟਮਾਈਜ਼ ਕਰਕੇ ਉਹਨਾਂ ਨੂੰ ਫਿਰ ਸੈਂਡ ਕੀਤੀਆਂ। ਤੇ ਮੇਰਾ ਮਨ ਇਹ ਹੈਗਾ ਕਿ ਕਈ ਵਾਰੀ ਐਸਾ ਹੁੰਦਾ ਕਿ ਅਸੀਂ ਆਪਣੇ ਘਰ 'ਚ ਕੋਈ ਗੁਰਬਾਣੀ ਕੋਟ ਲਗਾਉਣਾ ਚਾਹੁੰਦੇ ਹਾਂ, ਜਿਹਨੂੰ ਦੇਖ ਕੇ ਅਸੀਂ ਕੁਝ ਸਿੱਖਦੇ ਰਹੀਏ, ਆਪਣੀ ਦਿਨਚਰਿਆ ਦੇ ਵਿੱਚ ਕੁਝ ਨਾ ਕੁਝ ਅੱਛਾ ਅਪਣਾਉਣ ਦੀ ਕੋਸ਼ਿਸ਼ ਕਰੀਏ, ਤੇ ਉਹ ਸਾਡੇ ਸਾਹਮਣੇ ਕਈ ਵਾਰ ਸਾਨੂੰ ਨਹੀਂ ਮਿਲਦੀ, ਰੈਡੀਮੇਡ ਨਹੀਂ ਮਿਲਦੀ ਜਾਂ ਕੋਈ ਪ੍ਰੋਪਰ ਸਾਈਜ਼ ਨਹੀਂ ਮਿਲਦਾ, ਤੇ ਉਹਨੂੰ ਅਸੀਂ ਕਸਟਮਾਈਜ਼ ਕਰ ਸਕਦੇ ਹਾਂ।
ਜੀ, ਬਹੁਤ ਸਾਰੀਆਂ ਤਸਵੀਰਾਂ ਨੇ, ਵੱਖਰਾ ਵੱਖਰਾ ਕੁਛ ਨਾ ਕੁਛ ਕਹਿਣਾ ਚਾਹੁੰਦੀਆਂ ਨੇ, ਸਭ ਦੇ ਬਾਰੇ ਤੁਸੀਂ ਦੱਸਿਆ ਵੀ। ਹੁਣ ਤੁਸੀਂ ਜਾਂਦੇ ਥੋੜ੍ਹਾ ਆਪਣੇ ਬਾਰੇ ਦੱਸ ਕੇ ਵੀ ਤੁਸੀਂ ਇਹ ਕਿੱਥੇ ਕਿੱਥੇ ਇਹਨੂੰ ਪਹੁੰਚਾ ਸਕਦੇ ਹੋ, ਅਗਰ ਜੇ ਕੋਈ ਤੁਹਾਡੇ ਤੋਂ ਖਰੀਦਣਾ ਚਾਹੁੰਦਾ ਹੈ ਜਾਂ ਤੁਹਾਡੀ ਕੋਈ ਐਗਜੀਬਿਸ਼ਨ ਕਿੱਥੇ ਲੱਗਦੀ ਹੈ, ਤੁਹਾਡੇ ਤੋਂ ਖਰੀਦ ਕੌਣ ਕਿੱਥੇ ਸਕਦਾ, ਉਸ ਬਾਰੇ ਥੋੜ੍ਹਾ ਜਾਂਦੇ ਹੋਏ ਦੱਸ ਦਿਓ।
ਫਿਲਹਾਲ ਤੇ ਬਹੁਤ ਸਾਰਾ ਮੇਰਾ ਐਕਸਪੈਂਡ ਨਹੀਂ ਹੈਗਾ, ਲੇਕਿਨ ਮੇਰਾ ਇੱਕ ਇੰਸਟਾਗ੍ਰਾਮ 'ਤੇ ਪੇਜ ਹੈਗਾ ਕਰਾਫਟ ਬਾਸਕਟ ਬਾਏ ਪ੍ਰੀਤ, ਔਰ ਮੇਰੇ ਬ੍ਰਾਂਡ ਦਾ ਨੇਮ ਹੈ ਕੋਰ ਦੀ ਟੌਰ। ਉਹਦੇ ਨੀਚੇ ਹੀ ਮੇਰੀ ਆਈਡੀ ਵੀ ਮੈਂਸ਼ਨ ਹੈਗੀ ਹੈ, ਕਰਾਫਟ ਬਾਸਕਟ ਬਾਏ ਪ੍ਰੀਤ। ਤੇ ਉਹਦੇ 'ਤੇ ਮੈਂ ਆਪਣੀ ਸਾਰੀ ਪ੍ਰੋਡਕਟਸ ਪਾਉਂਦੀ ਹਾਂ। ਇਸ ਤੋਂ ਇਲਾਵਾ WhatsApp number ਵੀ ਹੈਗਾ ਮੇਰਾ, ਉਹਦੇ 'ਤੇ ਵੀ ਕੈਟਾਲੋਗ ਅਵੇਲੇਬਲ ਹੈ, ਤੁਸੀਂ ਮਤਲਬ ਕੁਝ ਵੀ ਦੇਖ ਕੇ ਕੰਟੈਕਟ ਕਰਕੇ ਤੇ ਕਸਟਮਾਈਜ਼ ਕਰਾ
ਜੀ, ਬਹੁਤ ਸ਼ੁਕਰੀਆ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।